Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕੈਲਗਰੀ ਦੀ ਸਟੈਂਪੀਡ ਪਰੇਡ ਜਿਹੜੀ ਆ ਉਹ ਸ਼ੁਰੂ ਹੋਈ ਹੈ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਵੈਂਟ ਆ। ਦੂਜਾ ਵੈਨਕੂਵਰ ਦੀ ਖਤਮ ਹੋ ਰਹੀ ਪੰਜਾਬੀ ਮਾਰਕੀਟ ਬਾਰੇ ਗੱਲਬਾਤ ਕਰਾਂਗੇ। ਤੀਜਾ ਵੈਨਕੂਵਰ ਦੇ ਵਿੱਚ ਸਪੀਡ ਲਿਮਿਟ ਦਾ ਮਾਮਲਾ ਆ। ਚੌਥੀ ਗੱਲਬਾਤ ਕਰਨੀ ਹੈ ਬੀਸੀ ਦੇ ਸਟੀਵਰਟ ਸ਼ਹਿਰ ਦੇ ਵਿੱਚ ਐਂਬੂਲੈਂਸ ਦਾ ਮਾਮਲਾ ਤੇ ਆਖਰ ਦੇ ਵਿੱਚ ਬੀਸੀ ਦੇ ਵਿੱਚ ਕੁਝ ਕਿੱਤਿਆਂ ਦੇ ਵਿੱਚ ਲਾਇਸੈਂਸ ਲੈਣਾ ਹੁਣ ਸੌਖਾ ਹੋ ਗਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਕੈਲਗਰੀ ਦੇ ਵਿੱਚ ਸਟੈਂਪੀਡ ਪਰੇਡ ਸ਼ੁਰੂ ਹੋ ਗਿਆ ਜੀ ਅੱਜ ਜੁਲਾਈ ਚਾਰ ਦਿਨ ਸ਼ੁੱਕਰਵਾਰ ਨੂੰ, ਤੇ ਇਹ ਅਗਲੇ ਦਿਨ ਕੁਝ ਦਿਨ ਚੱਲਣੀ ਹੈ, ਤੇਰਾਂ ਜੁਲਾਈ ਨੂੰ ਇਹਦੀ ਜਿਹੜਾ ਅਖੀਰਲਾ ਦਿਨ ਹੁੰਦਾ। ਇਹ ਸਿਰਫ ਕੈਲਗਰੀ ਦੇ ਵਿੱਚ ਹੀ ਵੱਡਾ ਇਵੈਂਟ ਨਹੀਂ ਹੈ, ਕੈਨੇਡਾ ਦੇ ਵਿੱਚ ਹੀ ਵੱਡਾ ਇਵੈਂਟ ਨਹੀਂ ਹੈ, ਇਹਨੂੰ ਪੂਰੀ ਧਰਤੀ ਦੇ ਉੱਤੇ ਸਭ ਤੋਂ ਵੱਡੇ ਇਵੈਂਟ ਵਜੋਂ ਵੀ ਕਈ ਵਾਰੀ ਪ੍ਰਚਾਰਿਆ ਜਾਂਦਾ ਜਾਂ ਉਸ ਕਿਸਮ ਦਾ ਸਲੋਗਨ ਇਹਦੇ ਨਾਲ ਜੋੜੇ ਜਾਂਦੇ ਆ। ਸਟੈਂਪੀਡ ਅਫੀਸ਼ੀਅਲ ਓਪਨਿੰਗ ਇਵੈਂਟ ਜਿਹਦੇ ਵਿੱਚ ਪੂਰੀ ਫਨ, ਪੂਰਾ ਸੈਲੀਬ੍ਰੇਸ਼ਨ, ਇੱਕ ਵੈਸਟਰਨ ਕਲਚਰ ਦਾ ਜਿਹੜਾ ਪੂਰੇ ਦਾ ਪੂਰਾ ਪ੍ਰਦਰਸ਼ਨ ਇੱਥੇ ਕੀਤਾ ਜਾਂਦਾ ਹੈ। ਬੜੀ ਕਲਰਫੁਲ ਪਰੇਡ ਆ, ਸੌ ਦੇ ਕਰੀਬ ਇਹਦੇ ਚ ਐਂਟਰੀਜ਼ ਨੇ, ਸੱਤ ਸੌ ਪਲੱਸ ਜਿਹੜੇ ਹਾਰਸਸ ਨੇ, ਕਈ ਦਰਜਨਾਂ ਫਲੋਟ ਹੁੰਦੇ ਆ, ਮਾਰਚਿੰਗ ਬੈਂਡ ਹੁੰਦੇ ਆ ਤੇ ਲਗਭਗ ਪੰਜ ਹਜ਼ਾਰ ਦੇ ਕਰੀਬ ਲੋਕ ਉਹ ਸਾਰੇ ਕੁਛ ਨੂੰ ਉਹਦੇ ਵਿੱਚ ਪਾਰਟੀਸਪੈਂਟ ਹੁੰਦੇ ਆ। ਟ੍ਰੈਡੀਸ਼ਨ ਅਸਲ ਦੇ ਵਿੱਚ ਪਰੇਡ ਕੀ ਆ, ਉੱਨੀ ਸੌ ਬਾਰਾਂ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਹੋਈ ਸੀ ਵੈਸਟਰਨ ਕਲਚਰ ਤੇ ਕਮਿਊਨਿਟੀ ਸਪਿਰਿਟ ਤੇ ਪ੍ਰਾਈਡ ਉਹਨੂੰ ਸੈਲੀਬ੍ਰੇਟ ਕਰਨ ਦੇ ਲਈ। ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਵੈਂਟ ਆ। ਅੱਜ ਮਤਲਬ ਇੰਨੇ ਦਿਨ ਇਹਦੇ ਬਾਰੇ ਗੱਲਬਾਤ ਹੋਣੀ ਹੈ। ਇਹ ਨਾਈਨਥ ਐਵਨਿਊ ਤੇ ਥਰਡ ਸਟਰੀਟ ਸਾਊਥ ਈਸਟ ਤੋਂ ਸ਼ੁਰੂ ਹੋਈ ਹੈ ਸਵੇਰੇ ਨੌ ਵਜੇ ਤੇ ਸਿਕਸਥ ਐਵਨਿਊ ਤੇ ਫੋਰਥ ਸਟਰੀਟ ਸਾਊਥ ਈਸਟ ਦੇ ਉੱਤੇ ਇਹ ਖਤਮ ਹੋਣੀ ਹੈ। ਜਿਹੜੀ ਕੰਟਰੀ ਦਾ ਮਿਊਜ਼ਿਕ ਸਟਾਰ ਆ ਆਪਣੇ ਸ਼ਾਈਨਾ ਤਾਇਵਨ ਟਵੇਨ ਜਿਹੜੀ ਆ ਉਹ ਵੀਹ ਸੌ ਪੱਚੀ ਦੀ ਪਰੇਡ ਮਾਰਸ਼ਲ ਆ। ਜਿਹੜੇ ਸੈਲੀਬ੍ਰਿਟੀ ਬੋਰਨ ਸਿੰਗਰ ਡੈਵਨ ਕੋਲ ਆ ਉਹ ਇਸ ਸਾਲ ਦੇ ਸੈਲੀਬ੍ਰਿਟੀ ਪਰੇਡ ਜੱਜ ਨੇ। ਇਹ ਜਿਹੜਾ ਪੂਰੇ ਦਾ ਪੂਰਾ ਜਿਹੜਾ ਬਹੁਤ ਪ੍ਰਸਿੱਧ ਪਾਸਟ ਮਾਰਸ਼ਲ ਹੁੰਦਾ, ਪਾਸਟ ਮਾਰਸ਼ਲ ਜਿਹਦੇ ਵਿੱਚ ਕੈਵਨ ਕਾਸਟਨਰ, ਵਿਲੀਅਮ ਸ਼ੈਟਨਰ, ਕ੍ਰਿਸ ਹੈਡਫੀਲਡ ਤੇ ਜਿਹੜੇ ਮਿੱਕੀ ਮਾਊਸ ਉਹ ਇਹਨਾਂ ਦਾ ਨਾਂ ਆਉਂਦਾ। ਇਹ ਸਿਰਫ ਪਰੇਡ ਨਹੀਂ ਹੈ, ਇਹ ਪਰੇਡ ਤੋਂ ਵੱਡਾ ਬਹੁਤ ਕੁਛ ਆ। ਇਹ ਬਹੁਤ ਵੱਡਾ ਇਵੈਂਟ ਆ ਜਿਹਦੇ ਵਿੱਚ ਲੋਕ ਇਕੱਠੇ ਆਉਂਦੇ ਆ ਤੇ ਜਿਹੜੀ ਕੈਲਗਰੀ ਦੀਆਂ ਵੈਸਟਰਨ ਰੂਟਸ ਆ ਜਾਂ ਜਿਹੜਾ ਇੱਕ ਉਹਨਾਂ ਦੀ ਕ੍ਰੀਏਟਿਵ ਸਪਿਰਿਟ ਆ ਉਹਨੂੰ ਸੈਲੀਬ੍ਰੇਟ ਕੀਤਾ ਜਾਂਦਾ। ਇਹਨੂੰ ਕਿਹਾ ਜਾਂਦਾ greatest outdoor show on the earth, ਦੁਨੀਆ ਦੇ ਵਿੱਚ ਧਰਤੀ ਦੇ ਉੱਤੇ ਸਭ ਤੋਂ ਵੱਡਾ show Calgary Stampede, greatest outdoor show on the earth ਇਹਨੂੰ ਕਿਹਾ ਜਾਂਦਾ ਆ। ਸੱਚਮੁੱਚ ਜੇ ਇਸ ਕਿਸਮ ਦਾ ਇਹ ਇਵੈਂਟ ਹੈਗਾ, ਜਿਹੜੀ ਇਹ ਪਰੇਡ ਨੇ, ਕਨਸਰਟਸ ਨੇ ਜਾਂ ਫਨ ਫੇਅਰ ਨੇ, ਉਹਨਾਂ ਦੇ ਵਿੱਚੋਂ ਬਹੁਤ ਵੱਡਾ, ਜਿਹਦਾ ਪਹਿਲਾਂ ਜ਼ਿਕਰ ਕੀਤਾ, ਉੱਨੀ ਸੌ ਬਾਰਾਂ ਦੇ ਵਿੱਚ ਸ਼ੁਰੂ ਹੋਈ ਤੇ ਹੌਲੀ ਹੌਲੀ ਕੈਨੇਡਾ ਦਾ ਸਭ ਤੋਂ ਵੱਡਾ ਫੈਸਟੀਵਲ ਬਣ ਗਈ। ਸਟੈਂਪੀਡ ਦੇ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਜਿਹੜੇ ਰੋਡੀਓ ਹੁੰਦਾ ਇਹ, ਜਿਹਦੇ 'ਚ ਬੁੱਲ ਰਾਈਡਿੰਗ ਹੁੰਦੀ ਆ, ਜਿਹਦੇ 'ਚ ਜਿਹੜੀ ਬੈਰਲ ਰੇਸਿੰਗ ਹੁੰਦੀ ਆ, ਇਹਦੇ ਵਿੱਚ ਸਟੀਰ ਰੈਸਲਿੰਗ ਹੁੰਦੀ ਆ ਤੇ ਹੋਰ ਬਹੁਤ ਕੁਝ ਹੁੰਦਾ ਆ। ਪੈਸਾ ਜਿਹੜਾ ਜਿਹੜੀ ਪ੍ਰਾਈਜ਼ ਮਨੀ ਬਹੁਤ ਹੁੰਦੀ ਆ। ਪ੍ਰੋਫੈਸ਼ਨਲ ਰੋਡੀਓ ਕੰਪੀਟੀਟਰਸ ਜਿਹੜੇ ਆ ਕੰਪੀਟ ਕਰਦੇ ਆ, ਮਿਲੀਅਨਸ ਆਫ ਡਾਲਰ ਹੁੰਦੇ ਆ ਪ੍ਰਾਈਜ਼ ਮਨੀ ਦੇ। ਇਹ ਮਤਲਬ ਸਭ ਤੋਂ ਵੱਡੀ ਡੀਲ ਦੁਨੀਆ ਦੇ ਵਿੱਚ ਇੱਕ ਤਰੀਕੇ ਨਾਲ ਬਣ ਜਾਂਦੀ ਹੈ। ਜਿਹੜੀ ਸਟੈਂਪੀਡ ਦੇ ਦੌਰਾਨ ਤੁਹਾਨੂੰ ਫ੍ਰੀ ਪੈਨਕੇਕ ਬ੍ਰੇਕਫਾਸਟ ਮਿਲਦਾ ਹੈ ਲਗਭਗ ਸਾਰੇ ਸ਼ਹਿਰ ਦੇ ਵਿੱਚ। ਈਵਨ ਲਾਈਵ ਮਿਊਜ਼ਿਕ ਤੇ ਜਿਹੜੀ ਲਾਈਨ ਡਾਂਸਿੰਗ ਆ, ਉਹ ਵੀ ਉੱਥੇ ਹੁੰਦੀ ਹੈ। ਜਿਹੜੇ ਜਿਹੜੇ ਵੱਡੇ ਮਿਊਜ਼ਿਕ ਆਰਟਿਸਟ ਆ, ਉਹ ਪਰਫਾਰਮ ਕਰਦੇ ਸਟੈਂਪੀਡ ਦੇ ਵਿੱਚ, ਕੰਟਰੀ, ਰੌਕ, ਪੌਪ ਸਟਾਰ। ਤੇ ਇਸੇ ਤਰ੍ਹਾਂ ਸਟੈਂਪੀਡ ਨਾਈਟ ਜਿਹੜੀ ਆ, ਉਹਦੇ 'ਚ ਮਿਊਜ਼ਿਕ, ਫਾਇਰਵਰਕਸ ਤੇ ਹੋਰ ਜਿਹੜੇ ਹੈਗੇ ਆ ਸਟੰਟਸ ਵੀ ਉਹਦੇ ਵਿੱਚ ਹੁੰਦੇ ਆ। ਮਤਲਬ ਜਿਹੜਾ ਇਹ ਰੋਲਰ ਕੋਸਟਰ ਗੇਮਸ ਜਾਂ ਬਹੁਤ ਸਾਰਾ ਫੂਡ, ਜਿਵੇਂ ਡੀਪ ਫਰਾਈਡ ਓਰੀਓਜ਼, ਪਿਕਲ ਲੈਮੋਨੇਡ ਜਾਂ ਕਾਟਨ ਕੈਂਡੀ, ਜਿਹੜੇ ਬਰੂਟੋਸ ਨੇ, ਉਹ ਸਾਰਾ ਕੁਝ ਇਹਦੇ ਵਿੱਚ ਬੜਾ ਆਪਣੇ ਆਪ ਦੇ ਵਿੱਚ ਕਮਾਲ ਦਾ ਹੁੰਦਾ। ਸਟੈਂਪੀਡ ਜਿਹੜੀ ਇੱਕ ਬਹੁਤ ਵੱਡੀ ਪਰੇਡ ਤੇ ਹੁਣ ਜਿਹੜੀ ਹੈ ਇਹ ਸ਼ੁਰੂ ਹੋ ਚੁੱਕੀ ਹੈ, ਤੇਰਾਂ ਤਰੀਕ ਤੱਕ ਰਹਿਣੀ ਹੈ। ਅੱਜ ਬਹੁਤ ਵੱਡਾ ਇਹ ਜਿਹੜਾ ਇਵੈਂਟ ਸ਼ੁਰੂ ਹੋਇਆ। ਅਗਲੀ ਗੱਲਬਾਤ, ਕੈਨੇਡਾ ਦਾ ਸੂਬਾ ਬੀਸੀ ਤੇ ਬੀਸੀ ਦੇ ਵਿੱਚ ਵੈਨਕੂਵਰ ਤੇ ਸਰੀ, ਇਹ ਇਲਾਕੇ ਪੰਜਾਬੀਆਂ ਦੀ ਬਹੁਤ ਗਿਣਤੀ ਵਾਲੇ ਮੰਨੇ ਜਾਂਦੇ ਆ ਸ਼ੁਰੂ ਤੋਂ ਹੀ। ਜਿਵੇਂ ਉਧਰ ਅੰਟੈਰੀਓ ਦੇ ਵਿੱਚ, ਟੋਰਾਂਟੋ ਦੇ ਵਿੱਚ ਬਰੈਂਪਟਨ ਆ, ਇੱਧਰਲੇ ਪਾਸੇ ਹਰ ਸ਼ਹਿਰ ਦੇ ਵਿੱਚ ਹੀ ਨੇ ਵੈਸੇ ਤਾਂ, ਪਰ ਇਹ ਖਾਸ ਤੌਰ ਦੇ ਉੱਤੇ ਉੱਥੇ ਫਿਰ ਇੱਕ ਜਦੋਂ ਇਹ ਲੋਕ ਰਹਿੰਦੇ ਆ ਜਾਂ ਜਿੱਥੇ ਵੀ ਪੰਜਾਬੀ ਅਸੀਂ ਰਹੇ ਹਾਂ, ਉੱਥੇ ਇੱਕ ਮਾਰਕੀਟ ਡਿਵੈਲਪ ਹੁੰਦੀ ਆ, ਪੰਜਾਬੀ ਮਾਰਕੀਟ ਉਹਨੂੰ ਕਿਹਾ ਜਾ ਸਕਦਾ। ਵੈਨਕੂਵਰ ਦੇ ਵਿੱਚ ਪੰਜਾਬੀ ਮਾਰਕੀਟ ਆ ਜਿਹੜੀ ਇੱਕ ਪਪੂਲਰ ਪਲੇਸ ਆ, ਜਿੱਥੇ ਸਾਰੀਆਂ ਦੁਕਾਨਾਂ, ਰੈਸਟੋਰੈਂਟ, ਵਿਜ਼ਿਟਰ, ਮਤਲਬ ਉੱਨੀ ਸੌ ਸੱਤਰ ਦੇ ਨੇੜੇ ਤੇੜੇ ਵੈਨਕੂਵਰ ਦੇ ਵਿੱਚ ਅਜੇ ਵੀ ਤੁਸੀਂ ਉੱਥੇ ਜਾਓ ਤੇ ਪੰਜਾਬੀ ਮਾਰਕੀਟ ਦਾ ਸਾਈਨ ਪੰਜਾਬੀ ਦੇ ਵਿੱਚ ਲੱਗਾ ਹੈ। ਸਾਰਾ ਮਤਲਬ ਪੰਜਾਬੀ ਜਿਹੜੇ ਸਟੋਰਸ ਹੁੰਦੇ ਸੀ ਉੱਥੇ ਹੀ ਹੁੰਦੇ ਸੀਗੇ। ਸੋ ਪਰ ਹੁਣ ਉਹਦੀ ਹਾਲਤ ਬਦਲ ਗਈ ਹੈ। ਹੁਣ ਉੱਥੇ ਕੁਛ ਕੁ ਜਿਹੜੇ ਆ ਦੁਕਾਨਾਂ ਰਹਿ ਗਈਆਂ ਤੇ ਕੁਛ ਕੁ ਕਸਟਮਰ ਰਹਿ ਗਏ ਆ, ਕਿਉਂਕਿ ਸਾਰਾ ਦਾ ਸਾਰਾ ਜਿਹੜਾ ਵੈਨਕੂਵਰ ਦੇ ਵਿੱਚ ਪੰਜਾਬੀ ਮਾਰਕੀਟ ਦੇ ਸਟੋਰ ਸੀਗੇ ਬਾਹਰ ਆ ਗਏ, ਇੱਧਰ ਸਰੀ ਵਾਲੀ ਸਾਈਡ ਦੇ ਉੱਤੇ ਆ ਗਏ, ਰੀਲੋਕੇਟ ਹੋ ਗਏ ਉੱਥੇ। ਇੱਥੇ ਪਾਇਲ ਬਿਜ਼ਨਸ ਸੈਂਟਰ ਜਾਂ ਇੱਕ ਸੌ ਅਠਾਈ ਸਟਰੀਟ ਦੇ ਉੱਤੇ ਸਾਰੇ ਦੀ ਸਾਰੀ ਕਿੰਨੇ ਜਿਹੜੇ ਹੋਰ ਵੱਡੇ ਸੈਂਟਰ ਬਣ ਗਏ ਸ਼ਾਪਿੰਗ ਤੇ ਜਿਹੜੇ ਪੰਜਾਬੀਆਂ ਦੇ ਸੀਗੇ। ਹੁਣ ਜਿਹੜੇ ਉੱਥੇ ਮਸਲਾ ਇਹ ਆ ਵੀ ਉਹਦਾ ਇੱਕ ਆਪਣਾ ਇਤਿਹਾਸ ਆ। ਵੈਨਕੂਵਰ ਦੀ ਪੰਜਾਬੀ ਮਾਰਕੀਟ ਜਿਹੜੀ ਸਾਡਾ ਇੱਕ ਹੈਰੀਟੇਜ ਆ, ਉਹ ਖਤਮ ਹੋ ਗਈ। ਹਾਲਾਂਕਿ ਉਹਨੂੰ ਰੋਕਿਆ ਨਹੀਂ ਜਾ ਸਕਦਾ, ਨਾ ਕੋਈ ਇੱਦਾਂ ਦੀ ਚੀਜ਼ ਆ ਜਿਹਨੂੰ ਪ੍ਰੀਜ਼ਰਵ ਕੀਤਾ ਜਾ ਸਕਦਾ। ਉਹਦਾ ਨਾਂ ਪੰਜਾਬੀ ਮਾਰਕੀਟ ਆ, ਪਰ ਪੰਜਾਬੀ ਮਾਰਕੀਟ ਵਰਗਾ ਉੱਥੇ ਹੈ ਕੁਛ ਨਹੀਂ ਹੁਣ। ਉਹਦੇ ਜਿਹੜੀ ਉਹਦੀ ਜਿਹੜੀ ਹੈਰੀਟੇਜ ਆ, ਉਹਦੇ ਬਾਰੇ ਹੁਣ ਗੱਲਬਾਤ ਕੀਤੀ ਜਾ ਰਹੀ ਆ। ਲੋਕ ਸਰੀ ਨੂੰ ਮੂਵ ਕਰਕੇ, ਜਿਹੜੀਆਂ ਸਾਊਥ ਏਸ਼ੀਅਨ ਫੈਮਿਲੀ ਸੀ ਪਹਿਲਾਂ ਵੈਨਕੂਵਰ ਦੇ ਵਿੱਚ ਰਹਿੰਦੀਆਂ ਸੀ, ਹੁਣ ਜਿੱਥੇ ਇਹ ਮੂਵ ਕਰ ਗਏ ਕਿਉਂਕਿ ਇੱਥੇ ਥੋੜ੍ਹਾ ਜਿਹਾ ਰਹਿਣਾ ਸਸਤਾ ਆ ਤੇ ਪੰਜਾਬੀ ਮਾਰਕੀਟ ਜਿਹੜੀ ਆ ਉਹਦਾ ਬਿਜ਼ਨਸ ਸਾਰੇ ਦਾ ਸਾਰਾ ਉੱਥੋਂ ਚਲੇ ਗਿਆ। ਦੂਜੀ ਗੱਲ, ਨਾ ਸਿਰਫ ਪੰਜਾਬੀ ਮਾਰਕੀਟ ਨੂੰ, ਹਰ ਤਰ੍ਹਾਂ ਦੀ ਮਾਰਕੀਟ ਨੂੰ ਜਿਹੜੀ ਆਨਲਾਈਨ ਸ਼ਾਪਿੰਗ ਆ, ਉਹਨੇ ਬਹੁਤ ਵੱਡਾ ਅਸਰ ਪਾਇਆ। ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਵੇਲੇ ਜਿਹੜੇ ਉਹ ਜਿਹੜੇ ਉਧਰਲੇ ਪਾਸੇ ਜਾ ਰਹੇ ਆ, ਆਨਲਾਈਨ ਸ਼ਾਪਿੰਗ ਵਾਲੇ ਪਾਸੇ। ਹੁਣ ਜਿਹੜੀਆਂ ਸੇਲ ਸੇਲਾਂ ਘੱਟ ਲੱਗਦੀਆਂ ਉੱਥੇ, ਮਤਲਬ ਜਿਹੜੇ ਵਰਕਰ ਵੀ ਘੱਟ ਗਏ, ਮਤਲਬ ਸਾਰੇ ਕੁਛ ਦਾ ਸਾਰਾ ਕੁਛ ਹੀ ਉੱਥੋਂ ਮੂਵ ਹੋਣਾ ਸ਼ੁਰੂ ਹੋ ਗਿਆ। ਜਿਹੜੇ ਦਰਜਣਾ ਸਟੋਰ ਇੱਥੇ ਹੁੰਦੇ ਸੀ, ਲਗਭਗ ਕੱਪੜੇ ਦੇ ਤੀਹ ਤੋਂ ਜ਼ਿਆਦਾ ਸਟੋਰ ਸੀਗੇ ਪੰਜਾਬੀ ਮਾਰਕੀਟ ਦੇ ਵਿੱਚ, ਹੁਣ ਉੱਥੇ ਦੋ ਚਾਰ ਰਹਿ ਗਏ ਆ ਸਿਰਫ। ਕੋਵਿਡ ਉੱਨੀ ਨੇ ਬਹੁਤ ਅਸਰ ਪਾਇਆ। ਪੈਂਡੈਮਿਕ ਦੇ ਦੌਰਾਨ ਜਿਹੜੇ ਸਮਾਲ ਬਿਜ਼ਨਸ ਸੀਗੇ, ਉਹਨਾਂ ਦੇ ਉੱਤੇ ਬਹੁਤ ਅਸਰ ਪਿਆ ਤੇ ਇਹਨਾਂ ਉੱਤੇ ਵੀ ਬਹੁਤ ਅਸਰ ਪਿਆ। ਹੁਣ ਹੋਣਾ ਕੀ ਚਾਹੀਦਾ ਇੱਥੇ? ਜਿਹੜੇ ਬਿਜ਼ਨਸ ਓਨਰ ਨੇ, ਉਹ ਮੰਗ ਕੀ ਕਰ ਰਹੇ ਆ ਕਿ ਜਿਹੜੀ ਸਿਟੀ ਆਫ ਵੈਨਕੂਵਰ ਆ, ਇਹਨੂੰ ਸਪੋਰਟ ਕਰਨੀ ਚਾਹੀਦੀ ਹੈ। ਉਹਨੂੰ ਕਿਉਂ ਸਪੋਰਟ ਕਰਨੀ ਚਾਹੀਦੀ ਹੈ? ਕਿਉਂਕਿ ਪੰਜਾਬੀ ਬਿਜ਼ਨਸ ਉੱਨੀ ਸੌ ਸੱਤਰ ਦੇ ਨੇੜੇ ਤੇੜੇ ਜਿਸ ਕਿਸਮ ਦਾ ਉੱਥੇ ਇਹਨਾਂ ਦਾ ਦਬਦਬਾ ਸੀਗਾ ਜਾਂ ਜਿਸ ਕਿਸਮ ਦੀ ਕੰਟਰੀਬਿਊਸ਼ਨ ਇਕਨੋਮੀ ਦੇ ਵਿੱਚ ਸੀਗੀ ਔਰ ਜਿਸ ਕਿਸਮ ਦਾ ਇੱਕ ਇਹਦਾ ਇੱਕ ਹੈਰੀਟੇਜ ਬਣ ਗਿਆ, ਉਹ ਵਿਰਸਾ ਬਣ ਗਿਆ ਕਿ ਉਹ ਇੱਕ ਲੈਂਡਮਾਰਕ ਬਣ ਗਏ ਉੱਥੇ ਕਿ ਇਹ ਪੰਜਾਬੀ ਮਾਰਕੀਟ ਆ। ਉਸ ਚੀਜ਼ ਨੂੰ ਜਿਉਂਦੇ ਰੱਖਣ ਦੇ ਲਈ, ਭਾਵੇਂ ਉਹਦੀ ਅੱਜ ਜਗ੍ਹਾ ਬਦਲ ਗਈ ਆ, ਪੰਜਾਬੀ ਮੂਵ ਕਰਕੇ ਵੈਨਕੂਵਰ ਤੋਂ ਸਰੀ ਤੇ ਮਾਰਕੀਟ ਵੀ ਮੂਵ ਕਰ ਗਈ, ਪਰ ਉੱਥੇ ਕਿਤੇ ਨਾ ਕਿਤੇ ਜਿਹੜੀ ਸਿਟੀ ਆਫ ਵੈਨਕੂਵਰ ਆ, ਉਹਨੂੰ ਕੁਛ ਨਾ ਕੁਛ ਇਹੋ ਜਿਹਾ ਜ਼ਰੂਰ ਕਰਨਾ ਚਾਹੀਦਾ। ਭਾਵੇਂ ਕਿ ਹੁਣ ਉਹਦਾ ਨਾਂ ਪੰਜਾਬੀ ਮਾਰਕੀਟ ਆ, ਪਰ ਏਰੀਆ ਹਜੇ ਵੀ ਉੱਥੇ ਜਿਹੜਾ ਹੈਗਾ ਆ, ਪਰ ਜਿਹੜੇ ਜਿਹੜੀ ਸਪੈਸ਼ਲ ਸਾਊਥ ਏਸ਼ੀਅਨ ਮਾਰਕੀਟ ਨਹੀਂ ਆ ਉੱਥੇ। ਹੋਰ ਜਿਹੜਾ ਜਿਵੇਂ regular part of the city ਆ, ਬਾਕੀ ਜਿਵੇਂ ਹਿੱਸਾ ਆ, ਉਸੇ ਤਰ੍ਹਾਂ ਹੀ ਜਿਹੜਾ ਇਹ ਬਣ ਚੁੱਕਾ ਆ। ਪਰ ਜਿਹੜਾ ਸਿਟੀ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਹੈਲਪ ਕਰਕੇ ਕੁਛ ਨਾ ਕੁਛ ਇਸ ਮਾਰਕੀਟ ਦੇ ਲਈ ਉੱਥੇ, ਕਿਉਂਕਿ ਬਹੁਤ ਵੱਡਾ ਇਤਿਹਾਸ ਆ ਇੱਥੇ ਪੰਜਾਬੀਆਂ ਦੀ ਜਿਹੜੀ ਦੇਣ ਆ, ਇਕੱਲੇ ਸਿਰਫ ਵੈਨਕੂਵਰ ਦੇ ਵਿੱਚ, ਬੀਸੀ ਦੇ ਵਿੱਚ ਨਹੀਂ, ਕੈਨੇਡਾ ਦੇ ਵਿੱਚ, ਉਹਨੂੰ ਘੱਟੋ ਘੱਟ ਰੈਕੋਗਨਾਈਜ਼ ਕਰਨ ਦੇ ਲਈ ਸਿੰਬੋਲਿਕਲੀ ਉਹਦਾ ਕੁਛ ਨਾ ਕੁਛ ਜ਼ਰੂਰ ਕੀਤਾ ਜਾਣਾ ਚਾਹੀਦਾ। ਅਗਲੀ ਗੱਲ ਦੋਸਤੋ, ਸਪੀਡ ਲਿਮਟ ਵੈਨਕੂਵਰ ਸ਼ਹਿਰ ਦੇ ਵਿੱਚ ਆ। ਵੈਨਕੂਵਰ ਦੇ ਵਿੱਚ ਸਪੀਡ ਲਿਮਟ ਸਾਈਡ ਸਟਰੀਟਸ ਦੇ ਉੱਤੇ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੋਂ ਘਟਾ ਕੇ ਤੀਹ ਕਿਲੋਮੀਟਰ ਪ੍ਰਤੀ ਘੰਟਾ ਕੀਤੀ ਜਾ ਸਕਦੀ ਆ, ਜੇ ਸਿਟੀ ਕੌਂਸਲ ਇਹਦੇ ਉੱਤੇ ਸਹਿਮਤ ਹੋ ਗਈ ਤਾਂ। ਇਹ ਰੈਜ਼ੀਡੈਂਸ਼ੀਅਲ ਸਟਰੀਟਸ ਬਾਰੇ ਜਿਹੜਾ ਹੈਗਾ ਆ, ਜਿਹੜੀ ਲੋਅਰ ਸਪੀਡ ਕਿੱਥੇ ਅਪਲਾਈ ਹੋਊਗੀ, ਉਹ ਸਟਰੀਟਸ ਜਿਨ੍ਹਾਂ ਦੇ ਵਿੱਚ ਸੈਂਟਰ ਲਾਈਨ ਨਹੀਂ ਹੈ, ਮੋਸਟਲੀ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ, ਉੱਥੇ ਇਹ ਸਪੀਡ ਲਿਮਟ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੋਂ ਘਟਾ ਕੇ ਤੀਹ ਕਿਲੋਮੀਟਰ ਪ੍ਰਤੀ ਘੰਟਾ ਕੀਤੀ ਜਾ ਸਕਦੀ ਹੈ। ਦੂਜੇ ਕਈ ਸ਼ਹਿਰਾਂ ਨੇ ਇਦਾਂ ਕੀਤਾ ਆ। ਜਦੋਂ ਉਹਨਾਂ ਨੇ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੋਂ ਘਟਾ ਕੇ ਤੀਹ ਕਿਲੋਮੀਟਰ ਪ੍ਰਤੀ ਘੰਟਾ ਕੀਤੀ ਹੈ, ਤਾਂ ਉੱਥੇ ਕ੍ਰੈਸ਼ ਵੀ ਘੱਟ ਹੋਏ, ਐਕਸੀਡੈਂਟ ਘੱਟ ਹੋਇਆ, ਇੰਜਰੀਜ਼ ਘੱਟ ਹੋਈਆਂ ਤੇ ਮੌਤਾਂ ਵੀ ਘੱਟ ਹੋਈਆਂ।
ਜਿਹੜਾ ਇੱਕ ਕਾਉਂਸਲਰ ਨੇ, ਉਹ ਚਾਹੁੰਦੇ ਆ ਕਿ ਹੋਰ ਕਾਉਂਸਲਰ ਲਿਊਸੀ ਮੈਲੋਨੀ ਆ ਉੱਥੇ, ਉਹ ਚਾਹੁੰਦੀ ਆ ਕਿ ਸਿਟੀ ਨੂੰ ਬਹੁਤ ਜ਼ਿਆਦਾ ਸਖਤ ਕਦਮ ਚੁੱਕਣੇ ਚਾਹੀਦੇ ਆ ਇਸ ਮਾਮਲੇ ਦੇ ਵਿੱਚ, ਨਰਮੀ ਨਹੀਂ ਵਰਤਣੀ ਚਾਹੀਦੀ। ਉਹਨੇ ਪ੍ਰਪੋਜ਼ ਕੀਤਾ ਬੀਬੀ ਨੇ ਵਿਜ਼ਨ ਜ਼ੀਰੋ। ਉਹਦਾ ਪਲਾਨ ਇਹ ਆ, ਜਿਸ ਜਿਸ ਪਲਾਨ ਨੂੰ ਉਹ ਵਿਜ਼ਨ ਜ਼ੀਰੋ ਕਹਿ ਰਹੀ ਹੈ, ਇਹਦਾ ਮਤਲਬ ਇਹ ਆ ਕਿ ਜ਼ੀਰੋ ਰੋਡ ਡੈਥ ਹੋਣੀਆਂ ਚਾਹੀਦੀਆਂ ਜਾਂ ਸੀਰੀਅਸ ਇੰਜਰੀ ਹੋਣੀ ਇੰਜਰੀ ਹੋਣੀ ਚਾਹੀਦੀ, ਕਿ ਸਾਡਾ ਨਿਸ਼ਾਨਾ, ਸਾਡਾ ਮਕਸਦ ਇਹ ਹੋਣਾ ਚਾਹੀਦਾ ਕਿ ਇੱਥੇ ਜਿਹੜੀਆਂ ਰੋਡ ਡੈਥਸ ਨੇ ਉਹ ਜ਼ੀਰੋ ਹੋ ਜਾਣ। ਦੂਜਾ ਇਹ ਜਿਹੜੀ ਉਹ ਕਹਿ ਰਹੀ ਹੈ ਮੈਲੋਨੀ, ਜਿਹੜੀ ਕਹਿ ਰਹੀ ਹੈ ਕਿ ਸਿਟੀ ਨੂੰ ਜਿਹੜਾ ਵੇਸਟ ਕੀਤਾ ਜਾ ਰਿਹਾ ਪੈਸਾ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਣਾ ਚਾਹੀਦਾ, ਕਿ ਜਿਹੜਾ ਉਹ ਸਿਰਫ ਤੇ ਸਿਰਫ ਜਿਹੜੇ ਪ੍ਰੂਵਨ ਸੋਲੂਸ਼ਨਸ ਨੇ, ਜਿਹੜੇ ਮਤਲਬ ਪਤਾ ਆ ਕਿ ਇਹਨਾਂ ਦੇ ਨਾਲ ਜਿਹੜਾ ਫਾਇਦਾ ਹੋਣਾ ਆ ਤੇ ਪਹਿਲਾਂ ਹੋਇਆ ਆ, ਉਹ ਉਹ ਜਿਹੜਾ ਉਹ ਉਧਰਲੇ ਪਾਸੇ ਜ਼ਿਆਦਾ ਧਿਆਨ ਦੇਣਾ ਚਾਹੀਦਾ। ਦੂਜਾ ਇਹ ਆ ਕਿ ਪੈਡੈਸਟਰੀਅਨ ਤੇ ਬਲੇਮ ਨਾ ਕਰੋ। ਉਹਨੇ ਇਹ ਕਿਹਾ ਆ ਕਿ ਜਿਹੜੇ ਲੋਕ ਬਾਈਕ ਚਲਾਉਂਦੇ ਆ ਉੱਥੇ ਜਾਂ ਪੈਦਲ ਤੁਰ ਕੇ ਜਾਂਦੇ ਆ, ਵੀ ਇਹ ਨਾ ਕਹੋ ਵੀ ਉਹ ਸਹੀ ਨਹੀਂ ਚਲਾਉਂਦੇ ਜੀ, ਉਹਨਾਂ ਨੂੰ ਤੁਰਨਾ ਨਹੀਂ ਆਉਂਦਾ, ਉਹਨਾਂ ਨੂੰ ਇਦਾਂ ਕਰਨਾ ਚਾਹੀਦਾ। ਉਹ ਬਲੇਮ ਛੱਡ ਕੇ ਅਸਲ ਦੇ ਵਿੱਚ ਫੋਕਸ ਕਰਨਾ ਚਾਹੀਦਾ ਕਿ ਇਹਨਾਂ ਦਾ ਬਿਹਤਰੀ ਜੇ ਕੁਝ ਕੀਤੀ ਜਾ ਸਕਦੀ ਹੈ। ਲੋਕਾਂ ਨੂੰ ਇਹ ਦੱਸਣ ਦੇ, ਹੁਣ ਸਿਟੀ ਕੀ ਕਰਦੇ ਆ, ਉਹ ਦੱਸਦੇ ਜੀ ਜੇ ਤੁਸੀਂ ਤੁਰ ਕੇ ਜਾਂਦੇ ਆ ਬ੍ਰਾਈਟ ਕੱਪੜੇ ਪਾਓ, ਉਹ ਜਿਹੜਾ ਰਿਫਲੈਕਟਰ ਜੇ ਬਾਡੀ ਤੇ ਲਾਓ, ਇਦਾਂ ਕਰੋ, ਇਦਾਂ ਕਰੋ। ਕਹਿੰਦੀ ਇਹ ਦੱਸਣ ਦੀ ਲੋੜ ਨਹੀਂ ਹੈ ਲੋਕਾਂ ਨੂੰ। ਬਜਾਏ ਇਹਦੇ ਕਿ ਲੋਕਾਂ ਨੂੰ ਤੁਸੀਂ ਇਹ ਕਹੋ ਕਿ ਬ੍ਰਾਈਟ ਆਪਣੇ ਕੱਪੜੇ ਪਾਓ, ਉਹ ਕਹਿੰਦੇ ਆ ਕਿ ਰੋਡ ਹੀ ਇਦਾਂ ਦਾ ਡਿਜ਼ਾਈਨ ਕਰੋ, ਸਪੀਡ ਹੀ ਇਦਾਂ ਦੀ ਕੰਟਰੋਲ ਕਰੋ, ਵਿਜ਼ੀਬਿਲਟੀ ਕ੍ਰਾਸਿੰਗ ਦੇ ਉੱਤੇ ਇਦਾਂ ਦੀ ਵਧਾ ਦਿਓ, ਕਰ ਇੰਨਾ ਕੁਝ ਦਿਓ ਕਿ ਐਕਸੀਡੈਂਟ ਹੋਵੇ ਹੀ ਨਾ। ਸੋ ਨੌਂ ਜੁਲਾਈ ਨੂੰ ਸਿਟੀ ਕੌਂਸਲ ਦੀ ਵੋਟ ਆ, ਇਹਦੇ ਵਿੱਚ ਸਪੀਡ ਲਿਮਿਟ ਦੇ ਉੱਤੇ ਵੀ ਡਿਸਕਸ ਹੋਣਾ ਤੇ ਜਿਹੜਾ ਮੈਲੋਨੀ ਦਾ ਮੋਸ਼ਨ ਆ ਉਹਦੇ ਉੱਤੇ ਨੌਂ ਜੁਲਾਈ ਨੂੰ ਉਹਦੇ ਤੇ ਵੀ ਡਿਸਕਸ ਹੋਣਾ। ਗੋਲ ਕੀ ਹੈ ਇਹ ਸਾਰੇ ਕੁਛ ਦਾ? Zero deaths on the road. ਬਈ ਰੋਡ ਦੇ ਉੱਤੇ ਕੋਈ ਇਦਾਂ ਦੀ ਗੱਲਬਾਤ ਹੋਣੀ ਨਹੀਂ ਚਾਹੀਦੀ। ਸਪੀਡ ਪੰਜਾਹ ਤੋਂ ਤੀਹ ਕਰ ਲਓ, ਬਦਲ ਲਓ, ਜੋ ਕਰ ਸਕਦੇ ਆ ਕਰ ਲਓ, ਪਰ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਦੀ ਜਾਨ ਰੋਡ ਦੇ ਉੱਤੇ ਨਹੀਂ ਜਾਣੀ ਚਾਹੀਦੀ। ਅਗਲੀ ਗੱਲਬਾਤ ਦੋਸਤੋ ਫਿਰ ਉਹੀ ਆ ਜਿਹੜੀ ਮੈਡੀਕਲ ਸਰਵਿਸਿਜ਼ ਬਾਰੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਤੇ ਇਸ ਵਾਰੀ ਜਿਹੜੀ ਗੱਲਬਾਤ ਆ ਉਹ ਸਟੀਵਰਟ ਆ, ਇੱਕ ਛੋਟਾ ਜਿਹਾ ਕਸਬਾ ਆ ਸਟੀਵਰਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਪੰਜ ਸੌ ਲੋਕ ਰਹਿੰਦੇ ਆ ਇੱਥੇ। ਪੰਜ ਸੌ ਲੋਕ ਆ, ਪਰ ਲੋਕ ਤਾਂ ਲੋਕ ਆ, ਭਾਵੇਂ ਇੱਕ ਵੀ ਰਹਿੰਦੇ ਹੋਣ, ਪੰਜ ਸੌ ਬੰਦੇ ਲਈ ਐਂਬੂਲੈਂਸ ਉੱਥੇ ਕੋਈ ਨਹੀਂ। ਹੁਣ ਰੌਲਾ ਇਹ ਆ ਵੀ ਅਸੀਂ ਇੱਥੇ ਪੰਜ ਸੌ ਰਹਿੰਦੇ, ਪ੍ਰਾਪਰਟੀ ਟੈਕਸ, ਸਾਰੇ ਤਰ੍ਹਾਂ ਦੇ ਟੈਕਸ ਉਹ ਵੀ ਦਿੰਦੇ ਹੋਣਗੇ ਜਾਂ ਸਾਰਾ ਕੁਝ ਬਾਕੀ ਜਿਵੇਂ ਨਾਗਰਿਕ ਕੈਨੇਡਾ ਦੇ ਵਿੱਚ ਰਹਿ ਰਹੇ ਉਹ ਵੀ ਕਰਦੇ ਆ, ਪਰ ਉਹਨਾਂ ਦੇ ਲਈ ਐਂਬੂਲੈਂਸ ਕੋਈ ਨਹੀਂ। ਮੇਅਰ ਜਿਹੜੇ ਆ, ਮੇਅਰ ਉੱਥੋਂ ਐਂਗਲੀਆ ਬ੍ਰਾਂਡ ਨੇ, ਉਹਨਾਂ ਨੂੰ ਇਹ ਪਤਾ ਲੱਗਿਆ ਕਿ ਪ੍ਰੋਬਲਮ ਜਿਹੜੀ ਆ ਉਹਨਾਂ ਨੂੰ ਅਨਅਫੀਸ਼ੀਅਲ ਸੋਰਸਸ ਤੋਂ ਇਹ ਗੱਲ ਪਤਾ ਲੱਗੀ ਆ, ਨਾ ਕਿ ਹੈਲਥ ਸਿਸਟਮ ਨੇ ਮੇਅਰ ਨੂੰ ਦੱਸਿਆ। ਹੁਣ ਜਿਹੜੇ ਪੈਰਾਮੈਡਿਕਸ ਨੇ ਉਹ ਆਫ ਵਰਕ ਨੇ। ਸਟੀਵਰਟ ਦੇ ਵਿੱਚ ਦੋ ਪੈਰਾਮੈਡਿਕਸ ਨੇ ਤੇ ਦੋਵੇਂ ਇਸ ਵੇਲੇ ਕੰਮ ਨਹੀਂ ਕਰਦੇ। ਸੋ ਉਹ ਦੋਵੇਂ ਕੰਮ ਨਹੀਂ ਕਰਦੇ ਤੇ ਉਹ ਜਿਹੜਾ ਉਹਨਾਂ ਦੋਵਾਂ ਦੇ ਲਈ ਕੋਈ ਫਿਲ ਇਨ ਨਹੀਂ ਕਰ ਰਿਹਾ। ਦੋ ਹੀ ਸੀਗੇ, ਦੋ ਹੀ ਕੰਮ ਨਹੀਂ ਕਰਦੇ ਤੇ ਉੱਥੇ ਕੰਮ ਉਹਦੀ ਜਗ੍ਹਾ ਉਹਨਾਂ ਦੀ ਜਗ੍ਹਾ ਕਿਹਨੇ ਕਰਨਾ? ਮੰਨ ਲਓ ਨੇੜੇ ਤੋਂ ਨੇੜੇ ਐਂਬੂਲੈਂਸ ਦੇ ਉੱਤੇ ਜਾਣਾ ਵੀ ਹੋਵੇ ਤੇ ਤਿੰਨ ਘੰਟੇ ਲੱਗਦੇ ਆ। ਜੇ ਕੋਈ ਬੰਦਾ ਨੌ ਨੌਂ ਇੱਕ ਇੱਕ ਕਾਲ ਕਰ ਵੀ ਦਿੰਦਾ, ਜਿਹੜੀ ਕਲੋਜ਼ੈਸਟ ਐਂਬੂਲੈਂਸ ਆ ਉਹਨਾਂ ਦੇ ਨੇੜੇ ਉਹ ਹੇਜ਼ਲਟਨ ਦੇ ਵਿੱਚ ਆ। ਹੇਜ਼ਲਟਨ ਤੋਂ ਸਟੀਵਰਟ ਤੱਕ ਜਾਣ ਦੇ ਲਈ ਤਿੰਨ ਘੰਟੇ ਲੱਗਦੇ ਆ। ਤੁਹਾਨੂੰ ਐਮਰਜੈਂਸੀ ਆ, ਤੁਸੀਂ ਨੌਂ ਇੱਕ ਇੱਕ ਕਾਲ ਕਰਦੇ ਹੋ ਤਾਂ ਉਹ ਤਿੰਨ ਘੰਟੇ ਲੱਗਣਗੇ। ਸੋ ਇਹ ਤੁਸੀਂ ਦੇਖ ਲਓ ਵੀ ਫਿਰ ਐਮਰਜੈਂਸੀ ਦਾ ਮਤਲਬ ਕੀ ਰਹਿ ਜਾਊਗਾ। ਔਰ ਪੰਜ ਸੌ ਬੰਦਾ ਉੱਥੇ ਰਹਿ ਰਿਹਾ। ਕਮਿਊਨਿਟੀ ਇਸ ਵੇਲੇ ਪੂਰੀ ਦੀ ਪੂਰੀ ਉਹ ਰਿਸਕ ਦੇ ਉੱਤੇ ਆ। ਬਜ਼ੁਰਗ ਵੀ ਆ ਉੱਥੇ, ਟੂਰਿਸਟ ਵੀ ਆ ਉੱਥੇ, ਮਾਈਨ ਵਰਕਰ ਵੀ ਆ। ਸੋ ਸਾਰਿਆਂ ਨੂੰ ਕਿਸੇ ਵੇਲੇ ਵੀ ਐਂਬੂਲੈਂਸ ਤੇ ਕਿਸੇ ਵੇਲੇ ਵੀ ਕਿਸੇ ਨੂੰ ਵੀ ਲੋੜ ਪੈ ਸਕਦੀ ਆ। ਜਿਹੜੇ ਲੋਕ ਨੇ ਉਹ ਐਮਰਜੈਂਸੀ ਦੇ ਵਿੱਚ ਉਡੀਕ ਕਰ ਰਹੇ ਆ। ਇੱਕ ਪਰਸਨ, ਇੱਕ ਵਿਅਕਤੀ, ਉਹਨੇ ਆਪਣੀ ਕਹਾਣੀ ਦੱਸੀ ਆ, ਉਹਨੂੰ ਹੈਲਥ ਸੈਂਟਰ ਤੱਕ ਕਿਸੇ ਦੂਜਾ ਲੈ ਕੇ ਉਹਨੂੰ ਆਇਆ, ਕਿਸੇ ਨੂੰ ਉਹਨੇ ਕਿਹਾ ਵੀ ਭਾਈ ਤੂੰ ਮੈਨੂੰ ਲੈ ਚੱਲ, ਕਿਉਂਕਿ ਐਂਬੂਲੈਂਸ ਤਾਂ ਉੱਥੇ ਆਈ ਨਹੀਂ, ਆਵੇ ਕਿੱਥੋਂ ਜਦੋਂ ਐਂਬੂਲੈਂਸ ਹੈ ਹੀ ਨਹੀਂ। ਹੁਣ ਜਿਹੜੇ ਅੱਛਾ ਜੇ ਚਲੋ ਐਂਬੂਲੈਂਸ ਹੈ ਨਹੀਂ ਤੇ ਫਾਇਰ ਤੇ ਪੁਲਿਸ ਤਾਂ ਹੋਊਗੀ, ਉਹ ਹੈਲਪ ਕਰ ਦੇਣ। ਜਿਹੜੇ ਲੋਕਲ ਫਾਇਰ ਫਾਈਟਰ ਜਾਂ ਪੁਲਿਸ ਵਾਲੇ ਆ, ਉਹਨਾਂ ਨੂੰ ਇਹ ਟ੍ਰੇਨਿੰਗ ਹੀ ਨਹੀਂ ਹੈ ਕਿ ਉਹ ਐਂਬੂਲੈਂਸ ਡਰਾਈਵ ਕਰ ਸਕਣ। ਸੋ ਐਂਬੂਲੈਂਸ ਹੈਗੀ, ਬੰਦਾ ਹੀ ਹੈ ਨਹੀਂ ਜਦ ਉੱਥੇ, ਉਹ ਉਸ ਦੂਜੇ ਪਾਸਿਓਂ ਨਹੀਂ ਹੈਲਪ ਕਰ ਸਕਦੇ। ਜਿਹੜੇ ਪੈਰਾਮੈਡਿਕਸ ਨੇ ਉਹ ਓਵਰਵਰਕ ਨੇ। ਪੈਰਾਮੈਡਿਕਸ ਯੂਨੀਅਨ ਕਹਿੰਦੀ ਆ ਕਿ ਦੋ ਬੰਦੇ ਚੌਵੀ ਘੰਟੇ ਸੱਤੋਂ ਦਿਨ ਸ਼ਿਫਟਾਂ ਕਵਰ ਕਰ ਰਹੇ ਆ, ਤੁਸੀਂ ਦੱਸੋ ਜੀ ਕਿੱਦਾਂ ਕੰਮ ਕਰਨ। ਇਹਦਾ ਮਤਲਬ ਇਹ ਆ ਵੀ ਇੱਕ ਬਾਰਾਂ ਘੰਟੇ ਸੱਤੋਂ ਦਿਨ ਦਿਨ ਵੇਲੇ ਕੰਮ ਕਰੀ ਜਾ ਰਿਹਾ ਤੇ ਦੂਜਾ ਬਾਰਾਂ ਘੰਟੇ ਸੱਤੋਂ ਦਿਨ ਰਾਤ ਵੇਲੇ ਕੰਮ ਕਰੀ ਜਾ ਰਿਹਾ। ਉਹ ਕਹਿੰਦੇ ਜਿਹੜਾ ਪੋਸੀਬਲ ਹੀ ਨਹੀਂ ਹੈ। ਅਫੀਸ਼ੀਅਲ ਇਹ ਕਹਿੰਦੇ ਆ ਕਿ ਜਿਹੜੀਆਂ ਉਹ ਮਤਲਬ ਕੰਮ ਕਰ ਰਹੇ ਇਹਦੇ ਉੱਤੇ ਕਿਸੇ ਤਰ੍ਹਾਂ ਸ਼ਿਫਟਸ ਫਿਲ ਕੀਤੀਆਂ ਜਾ ਸਕਣ, ਪਰ ਕੋਈ ਆਨਸਰ ਨਹੀਂ ਹੈ ਤੇ ਕੋਈ ਉਹਦਾ ਜਵਾਬ ਨਹੀਂ ਆ ਰਿਹਾ। ਮੇਅਰ ਇਹ ਚਾਹੁੰਦੇ ਆ ਕਿ ਘੱਟੋ ਘੱਟ ਮੈਨੂੰ ਜਿਹੜਾ ਕਿਸੇ ਤੋਂ ਪਤਾ ਲੱਗਦਾ ਵੀ ਤੇਰੇ ਸ਼ਹਿਰ ਦੇ ਵਿੱਚ ਐਂਬੂਲੈਂਸ ਹੈ ਨਹੀਂ, ਘੱਟੋ ਘੱਟ ਟਰਾਂਸਪੇਰੈਂਸੀ ਤਾਂ ਹੋਵੇ ਉੱਥੇ। ਮੇਅਰ ਉਹ ਰੈਜ਼ੀਡੈਂਟਸ ਨੂੰ ਕਹਿ ਰਹੇ ਆ ਕਿ ਐਮਰਜੈਂਸੀ ਦੇ ਲਈ ਭਾਈ ਆਪਣਾ ਪ੍ਰਬੰਧ ਆਪ ਕਰਕੇ ਰੱਖੋ, ਤੇ ਜਿਹੜੀ ਉਹ ਇਹ ਚਾਹੁੰਦੇ ਆ ਕਿ ਪ੍ਰੋਵਿੰਸ ਉਹਨਾਂ ਦੇ ਨਾਲ ਕਲੀਅਰ ਕਮਿਊਨੀਕੇਸ਼ਨ ਕਰੇ, ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਦੱਸੇ ਕਿ ਸਾਡੇ ਕੋਲ ਆਹ ਭਾਈ ਐਂਬੂਲੈਂਸ ਆ, ਆਹ ਪ੍ਰੋਬਲਮ ਆ, ਇੰਨੇ ਬੰਦੇ ਆ, ਆਹ ਕੁਛ ਅਸੀਂ ਕਰ ਸਕਦੇ ਆ ਜਾਂ ਆਹ ਕੁਛ ਅਸੀਂ ਨਹੀਂ ਕਰ ਸਕਦੇ। ਬ੍ਰਿਟਿਸ਼ ਕੋਲੰਬੀਆ ਵੈਸੇ ਤਾਂ ਪੂਰੇ ਕੈਨੇਡਾ ਦੇ ਵਿੱਚ, ਪਰ ਖਾਸ ਤੌਰ ਦੇ ਉੱਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ ਹੈਲਥ ਕੇਅਰ ਸਿਸਟਮ ਆ ਉਹਦੇ ਉੱਤੇ ਵੱਖ-ਵੱਖ ਸਮਿਆਂ ਦੇ ਉੱਤੇ ਬਹੁਤ ਵੱਡੇ ਸਵਾਲ ਉੱਠਦੇ ਰਹੇ ਆ। ਪਰ ਹੁਣ ਜਿਹੜੇ ਇਹ ਹੈਗੇ ਆ ਕਿ ਜਿਹੜੇ ਕੁਛ ਰੂਰਲ ਏਰੀਏ ਵੀ ਇੱਕ ਛੋਟਾ ਜਿਹਾ ਕਸਬਾ ਜਿੱਥੇ ਪੰਜ ਸੌ ਬੰਦਾ ਰਹਿੰਦਾ ਤੇ ਐਂਬੂਲੈਂਸ ਹੀ ਕੋਈ ਨਹੀਂ, ਉਹ ਆਪਣੇ ਆਪ ਦੇ ਵਿੱਚ, ਤੇ ਐਂਬੂਲੈਂਸ ਜਿੱਥੇ ਹੈਗੀ ਆ ਉੱਥੋਂ ਆਉਣ ਦੇ ਵਿੱਚ ਤਿੰਨ ਘੰਟੇ ਲੱਗਦੇ ਆ, ਇਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਚਿੰਤਾ ਵਾਲੀ ਗੱਲ ਦੱਸੀ ਜਾ ਰਹੀ।
ਅਗਲੀ ਗੱਲਬਾਤ, ਜਿਹੜੇ ਨਵੇਂ ਇਮੀਗ੍ਰੈਂਟਸ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਉਹ ਜਿਹੜਾ ਉਹਨਾਂ ਦਾ ਕੰਮ ਆ ਉਹਦੇ ਵਿੱਚ ਲਾਇਸੈਂਸ ਲੈਣਾ ਹੁਣ ਥੋੜ੍ਹਾ ਜਿਹਾ ਸੌਖਾ ਹੋ ਗਿਆ। ਜਦੋਂ ਕਿਸੇ ਵੀ ਕੰਮ ਦੇ ਵਿੱਚ ਤੁਸੀਂ ਪਲੰਬਰ ਬਣਨਾ, ਤੁਸੀਂ ਇਲੈਕਟ੍ਰੀਸ਼ੀਅਨ ਬਣਨਾ, ਤੁਸੀਂ ਨਰਸਿੰਗ ਕਰਨੀ ਹੈ, ਕੁਛ ਵੀ ਕੰਮ ਕਰਨਾ, ਉਹਦੇ ਵਿੱਚ ਤੁਹਾਨੂੰ ਲਾਇਸੈਂਸ ਦੀ ਲੋੜ ਪੈਂਦੀ ਹੈ। ਜਿਹੜਾ ਲਾਇਸੈਂਸ ਲੈਣ ਦਾ ਪ੍ਰੋਸੈਸ ਆ ਉਹ ਬਹੁਤ ਟੇਢਾ ਆ ਤੇ ਲੰਬਾ ਆ, ਇਹਦੇ ਬਾਰੇ ਅਸੀਂ ਸਾਰੇ ਹੀ ਜਾਣਦੇ ਹਾਂ। ਕੈਨੇਡਾ ਤੋਂ ਉਹ ਖਾਸ ਕਰ ਉਹਨਾਂ ਬੰ ਜਿਹੜਾ ਬੰਦਾ ਹੁਣ ਨਰਸ ਆ ਜਾਂ ਕੋਈ ਪਲੰਬਰ ਆ ਜਾਂ ਕੋਈ ਇਲੈਕਟ੍ਰੀਸ਼ੀਅਨ ਆ, ਉਹ ਆਪਣੇ ਦੇਸ਼ ਦੇ ਵਿੱਚ ਸੀਗਾ, ਉਹ ਇੱਥੇ ਆ ਕੇ ਬਣਨਾ ਚਾਹੁੰਦਾ, ਉਹਦੇ ਉੱਤੇ ਉਹਨਾਂ ਨੂੰ ਜਿਹੜੇ ਜਿਹੜੇ ਡਾਕੂਮੈਂਟ ਲਾ ਕੇ ਜਿਹੜੇ ਪ੍ਰੋਸੈਸ ਵਿੱਚੋਂ ਲੰਘਣਾ ਪੈਂਦਾ ਸੀ ਉਹ ਬਹੁਤ ਲੰਬਾ ਸੀ। ਹੁਣ ਪ੍ਰੋਵਿੰਸ਼ੀਅਲ ਸਰਕਾਰ ਨੇ ਜਿਹੜੇ ਹਾਲ ਹੀ ਦੇ ਵਿੱਚ ਨਵੇਂ ਨਿਯਮ ਲਿਆਂਦੇ, ਉਹਨਾਂ ਦੇ ਮੁਤਾਬਕ ਹੁਣ ਇਹਨਾਂ ਨੂੰ ਜਿਹੜਾ ਵੀ ਕੋਈ ਇਹ ਕਰਨਾ ਚਾਹੁੰਦਾ ਆ, ਉਹਨੂੰ ਕੈਨੇਡੀਅਨ ਐਕਸਪੀਰੀਅੰਸ ਦੀ ਲੋੜ ਨਹੀਂ ਹੈ। ਪਹਿਲਾਂ ਸੀਗਾ ਕਿ ਉਹਨੂੰ ਕੈਨੇਡਾ ਦਾ ਤਜਰਬਾ ਹੋਣਾ ਚਾਹੀਦਾ। ਜਿਹੜੇ ਜਿਹੜੀ ਦੱਸਿਆ ਜਾ ਰਿਹਾ ਕਿ ਨਵੇਂ ਆਏ ਜਿਹੜੇ ਇਮੀਗ੍ਰੈਂਟਸ ਨੇ ਉਹਨਾਂ ਨੂੰ ਉਸ ਸੈਕਟਰ ਦੇ ਵਿੱਚ ਕੰਮ ਮਿਲੇ। ਜੇ ਕੋਈ ਬੰਦਾ ਦੂਜੇ ਮੁਲਕ ਦੇ ਵਿੱਚ ਪਲੰਬਰ ਸੀ ਤੇ ਉਹ ਇੱਥੇ ਆ ਕੇ ਵੀ ਪਲੰਬਰ ਬਣ ਸਕੇ, ਇਸ ਕੰਮ ਦੇ ਵਿੱਚ ਹੁਣ ਸਰਕਾਰ ਹੈਲਪ ਕਰ ਰਹੀ ਆ। ਜਿਹੜੇ ਇੱਕ ਐਕਟ ਲਿਆਂਦਾ ਗਿਆ ਨਵਾਂ ਸਰਕਾਰ ਦਾ, ਉਹਦੇ ਵਿੱਚ ਆਰਕੀਟੈਕਟ ਤੇ ਨੋਟਰੀ ਦੇ ਖੇਤਰ ਨੂੰ ਛੱਡ ਕੇ, ਇਹਨਾਂ ਦੋ ਮਹਿਕਮਿਆਂ ਨੂੰ ਛੱਡ ਕੇ ਜਾਂ ਵਿਭਾਗਾਂ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿੱਚ ਕੈਨੇਡੀਅਨ ਤਜਰਬੇ ਦੀ ਲੋੜ ਨਹੀਂ। ਸੋ ਹੁਣ ਜਿਹੜੀ ਇਹ ਸਰਕਾਰ ਵੀ ਇਹ ਚਾਹੁੰਦੀ ਆ ਕਿ ਜਿਹੜੀਆਂ ਐਪਲੀਕੇਸ਼ਨਾਂ ਸਾਡੇ ਕੋਲ ਆਉਂਦੀਆਂ ਉਹਦਾ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਵੇ, ਕਿ ਜਿਹੜੀਆਂ ਲਾਇਸੈਂਸ ਦੇਣ ਵਾਲੀਆਂ ਆਰਗੇਨਾਈਜੇਸ਼ਨਸ ਨੇ ਉਹਨਾਂ ਦੇ ਵਿੱਚ ਹੀ ਕਾਫੀ ਦੇਰ ਲੱਗੀ ਜਾਂਦਾ। ਹੁਣ ਇਹਨਾਂ ਨੇ ਕਹਿ ਦਿੱਤਾ ਕਿ ਜੇ ਕਿਸੇ ਨੇ ਅਪਲਾਈ ਕਰ ਦਿੱਤਾ, ਉਹਦਾ ਪਤਾ ਸਤਾ ਜਾਂ ਜੋ ਕੁਛ ਹੈਗਾ ਤੁਹਾਨੂੰ ਚੌਦਾਂ ਦਿਨਾਂ ਦੇ ਵਿੱਚ ਵਿੱਚ ਦੱਸਣਾ ਪਊਗਾ। ਸੋ ਉਹ ਜਿਹੜੀਆਂ ਸੰਸਥਾਵਾਂ ਇਹ ਦਿੰਦੀਆਂ ਆ, ਉਹਨਾਂ ਦੇ ਉੱਤੇ ਸਰਕਾਰ ਨਿਗਾਹ ਰੱਖ ਰਹੀ ਹੈ ਕਿ ਉਹਨਾਂ ਦਾ ਐਨੂਅਲ ਐਡਿਟ ਹੋਊਗਾ, ਆਡਿਟ ਹੋਊਗਾ, ਉਹਨਾਂ ਦੇ ਉੱਤੇ ਉਹਨੂੰ ਦੇਖਿਆ ਜਾਊਗਾ। ਤੇ ਇਹ ਜਿਹੜਾ ਆ ਜਿਹੜਾ ਖਾਸ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ ਜਿਹੜੇ ਨਵੇਂ ਇਮੀਗ੍ਰੈਂਟਸ ਆਉਂਦੇ ਆ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਆ, ਜਿਹੜਾ ਵੀ ਕੈਨੇਡਾ ਤੋਂ ਬਾਹਰ ਬੈਠਾ ਜੇਕਰ ਕੋਈ ਐਪਲੀਕੈਂਟ ਆ, ਉਹ ਜਿਹੜਾ ਕਿ ਕੈਨੇਡਾ ਦੀ ਪੀਆਰ ਲੈਣਾ ਚਾਹੁੰਦਾ, ਉਹ ਵੀ ਆਪਣੀ ਅਰਜ਼ੀ ਬਾਹਰੋਂ ਹੀ ਦੇ ਸਕਦਾ ਤਾਂ ਕਿ ਉਹ ਇੱਥੇ ਆ ਕੇ ਆਪਣਾ ਕੰਮ ਨਾਲ ਹੀ ਸ਼ੁਰੂ ਕਰ ਸਕੇ। ਕਿਉਂਕਿ ਜਿਹੜਾ ਜਿਹੜੇ ਬੰਦੇ ਦੇ ਵੀ ਪੁਆਇੰਟ ਪੂਰੇ ਹੁੰਦੇ, ਉਹ ਦੁਨੀਆ ਦੇ ਜਿਹੜੇ ਮਰਜ਼ੀ ਹਿੱਸੇ ਦੇ ਵਿੱਚ ਆ, ਉਹਨੂੰ ਕੈਨੇਡਾ ਦੀ ਪੀਆਰ ਉਸੇ ਮੁਲਕ ਵਿੱਚ ਹੀ ਮਿਲ ਜਾਂਦੀ ਹੈ ਬੈਠੇ ਬੈਠੇ। ਤੇ ਜਦੋਂ ਆਪਣੀ ਪੀਆਰ ਅਪਲਾਈ ਕਰਕੇ ਪੀਆਰ ਦੀ ਉਡੀਕ ਉੱਥੇ ਹੀ ਕਰ ਰਿਹਾ, ਤਾਂ ਜੇ ਉਹ ਪਲੰਬਰ ਆ, ਜੇ ਉਹ ਇਲੈਕਟ੍ਰੀਸ਼ਨ ਆ, ਜੇ ਉਹ ਨਰਸ ਆ ਜਾਂ ਉਹ ਵਕੀਲ ਆ, ਉਹ ਉੱਥੋਂ ਹੀ ਸਾਰਾ ਕੁਝ ਅਪਲਾਈ ਕਰ ਸਕਦਾ, ਤੇ ਤਾਂ ਕਿ ਜਦੋਂ ਹੀ ਉਹ ਕੈਨੇਡਾ ਦੇ ਵਿੱਚ ਆਉਂਦਾ ਉਹਨੂੰ ਆਪਣੇ ਕਿੱਤੇ ਦੇ ਵਿੱਚ ਜਿਹੜਾ ਕੰਮ ਆ ਉਹ ਮਿਲ ਸਕੇ। ਇਹ ਇੱਕ ਜਿਹੜੀ ਵੱਡੀ ਗੱਲਬਾਤ ਹੋਊਗੀ। ਇਹਦੇ ਵਿੱਚ ਕਿਹਾ ਇਹ ਜਾਂਦਾ ਕਿ ਸਾਡੇ ਕੋਲ ਇੱਥੇ ਕੈਨੇਡਾ ਦੇ ਵਿੱਚ ਇਹਨਾਂ ਲੋਕਾਂ ਦੀ ਕਮੀ ਆ, ਜਿਹੜੇ ਇਹਨਾਂ ਕਿੱਤਿਆਂ ਦੇ ਵਿੱਚ ਲੋਕ ਨੇ ਉਹਨਾਂ ਦੀ ਸਾਡੇ ਕੋਲੇ ਕਮੀ ਆ, ਤੇ ਹੋਣਾ ਇਹ ਚਾਹੀਦਾ ਵੀ ਪਰ ਜਿਹੜੇ ਲੋਕ ਬਾਹਰੋਂ ਆਏ ਆ ਇੱਥੇ, ਉਹ ਇਸ ਕਿੱਤੇ ਦੇ ਵਿੱਚ ਮੁਹਾਰਤ ਰੱਖਦੇ ਹੋਣ ਦੇ ਬਾਵਜੂਦ ਉਹਨਾਂ ਨੂੰ ਲਾਇਸੈਂਸ ਨਹੀਂ ਮਿਲਦਾ ਜਾਂ ਲਾਇਸੈਂਸ ਦੇ ਵਿੱਚ ਦੇਰੀ ਹੁੰਦੀ ਹੈ। ਸਰਕਾਰ ਹੁਣ ਇਸ ਸਮੱਸਿਆ ਨੂੰ ਹੱਲ ਕਰਨ ਵੱਲ ਕੋਸ਼ਿਸ਼ ਕਰ ਰਹੀ ਹੈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।